ਦੀਵਾ ਹੈ ਗੁਰ ਸਾਹਿਬ ਜੀ ਤਨਾਸਰੀ ਮਹੱਲਾ 5 ਕਰ ਬਰਵਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਰਬ ਨੋ ਹਰ ਬੱਧ ਨਾ ਗੁਰ ਕਾਹੋ ਗੋਪਾਲ ਰਾਇ ਜੀ ਬੱਧ ਨਾ ਹਰ ਬੱਧ ਨਾ ਗੁਰ ਕਾਹੋ ਗੋਪਾਲ ਰਾਇ ਜੀ ਰਹਾ ਤੇ ਭਗ ਪੀਤੇ ਗੁਰਦੇਵਾ ਕੋਟ ਪ੍ਰਾਦ ਮਿੱਠੇ ਹਰ ਸੇਵਾ ਚਰਨ ਕਮਲ ਜਾਕਾ ਮਨ ਰਪੈ ਸੋਗ ਅਗਨ ਕਿਸ ਜਨ ਨ ਬਿਆਪੈ ਆਗਰ ਧਰਿਆ ਸਾਧੂ ਸੰਗੇ ਨਿਰਭਉ ਨਾ ਜਪੋ ਹਰ ਰੰਗੇ ਪਰ ਤਨ ਦੋਖ ਕਿਛ ਪਾਪ ਨਾ ਫੇਰੇ ਜਬ ਜੰਤਾ ਨਾ ਆਵੇ ਢੇੜੇ ਕ੍ਰਿਸ਼ਨ ਅਗਨ ਪ੍ਰਭੂ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਈ ਜਿਸਨਾ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਰੇ ਪ੍ਰਭ ਸਰਣਾਈ ਵਾਰ ਗੁਰੂ ਜੀ ਦਾ ਸੋ ਆਏ ਤੁਜੀ ਕੀ ਫਤਿਹ